ਭਗਵੰਤ ਮਾਨ ਜੀ, ਹੱਥ ਜੋੜ ਕੇ ਬੇਨਤੀ ਆ, ਇੱਕ ਬੇਨਤੀ ਕਰਨ ਲੱਗਾ ਆ ਕਿ ਪੰਜਾਬ ਵਿੱਚ ਫੀਮ ਦੀ ਖੇਤੀ ਸ਼ੁਰੂ ਕੀਤੀ ਜਾਵੇ। ਮੈਂ ਆਪਣੇ ਇਲਾਕੇ ਵਿੱਚ, ਆਪਣੇ ਪਿੰਡ ਦੇ ਲੋਕਾਂ ਵਿੱਚ, ਆਪਣੇ ਗਲੀ ਮੁਹੱਲੇ ਆਸੇ-ਪਾਸੇ ਦੇ ਲੋਕਾਂ ਵਿੱਚ ਇੱਕ ਇਨਕੁਆਇਰੀ ਕੀਤੀ, ਜਾ ਕੇ ਪੁੱਛਿਆ। ਮੈਂ ਪੁੱਛਿਆ ਵੀ ਦੱਸੋ, ਦੱਸੋ ਵੀ ਫੀਮ ਦੀ ਖੇਤੀ ਹੋਣੀ ਚਾਹੀਦੀ ਕਿ ਨਹੀਂ? ਤੇ ਜਿੰਨੇ ਵੀ ਵੀਰ ਸੀ ਕੰਮਕਾਜ ਵਾਲੇ ਵਧੀਆ ਬੰਦੇ, ਸਾਰਿਆਂ ਕਿਹਾ ਵੀ ਖੇਤੀ ਤਾਂ ਹੋਣੀ ਚਾਹੀਦੀ ਆ, ਖੇਤੀ ਤਾਂ ਹੋਣੀ ਚਾਹੀਦੀ ਆ ਫੀਮ ਦੀ। ਪਰ ਭਗਵੰਤ ਮਾਨ ਜੀ ਤੱਕ ਗੱਲ ਪਹੁੰਚਾਏ ਕਿਹੜਾ? ਤੇ ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੋ, ਆਪਾਂ ਵੀਡੀਓ ਬਣਾਵਾਂਗੇ, ਆਪਾਂ ਭਗਵੰਤ ਮਾਨ ਜੀ ਤੱਕ ਗੱਲ ਪਹੁੰਚਾਵਾਂਗੇ। ਜਦੋਂ ਤੱਕ ਭਗਵੰਤ ਮਾਨ ਜੀ ਜਵਾਬ ਨਹੀਂ ਦੇਣਗੇ, ਆਪਾਂ ਵੀਡੀਓ ਬਣਾਈ ਜਾਵਾਂਗੇ, ਬਣਾਈ ਜਾਵਾਂਗੇ, ਬਣਾਈ ਜਾਵਾਂਗੇ ਵੀਰੋ। ਸੋ ਵੀਰੋ, ਹਾਂ, ਇੱਕ ਗੱਲ ਤੁਹਾਨੂੰ ਦੱਸਦਾ, ਜਦੋਂ ਮੈਂ ਇਨਕੁਆਇਰੀ ਕਰ ਰਿਹਾ ਸੀ ਨਾ ਆਪਣੇ ਪਿੰਡਾਂ ਵਿੱਚ, ਕਿ ਘਰ ਘਰ ਜਾ ਕੇ ਇਕੱਲੇ ਇਕੱਲੇ ਬੰਦੇ ਨੂੰ ਪੁੱਛ ਰਿਹਾ ਸੀ ਵੀ ਫੀਮ ਦੀ ਖੇਤੀ ਪੰਜਾਬ 'ਚ ਹੋਣੀ ਚਾਹੀਦੀ ਆ ਕਿ ਨਹੀਂ, ਤੇ ਕੁਛ ਭਗਵੰਤ ਮਾਨ ਜੀ ਦੇ ਵਰਖਲਾਫ ਲੋਕ ਸੀ, ਜਾਂ ਉਹ ਵਿਹਲੜ ਸੀ, ਜਾਂ ਹਿੱਲੇ ਹੋਏ ਸੀ, ਖਸਕੇ ਹੋਏ ਸੀ, ਜਾਂ ਮਤਲਬ ਦਿਮਾਗੀ ਸੰਤੁਲਨ ਖੋਹ ਬੈਠੇ ਸੀ, ਹੈ ਨਾ, ਆਪਣਾ ਸਿਸਟਮ ਦਿਮਾਗ ਦਾ ਖਰਾਬ ਕਰ ਚੁੱਕੇ ਸੀ, ਦਿਮਾਗੀ ਤੌਰ ਤੇ ਪਰੇਸ਼ਾਨ ਜਾਂ ਬਿਮਾਰ ਸਨ, ਜੋ ਵੀ ਸਨ, ਉਹਨਾਂ ਹੀ ਵਿਰੋਧ ਕੀਤਾ। ਬਸ ਹਰ ਪਿੰਡ 'ਚ ਚਾਰ ਚਾਰ ਪੰਜ ਪੰਜ ਇਹੋ ਜਿਹੇ ਹੁੰਦੇ ਨਛੱਤਰ। ਹਰ ਪਿੰਡ 'ਚ ਵੇਖਿਓ ਤੁਸੀਂ, ਇਹੋ ਜਿਹੇ ਚਾਰ ਪੰਜ ਨਛੱਤਰ ਹੋਣਗੇ, ਜਿਹੜਾ ਵੀ ਕੰਮ ਹੋਊ, ਉਹਨਾਂ ਜਾ ਕੇ ਲੱਤ ਅੜਾ ਦੇਣੀ, ਲੱਤ ਅੜਾ ਦੇਣੀ ਜਾ ਕੇ ਉਹਨਾਂ। ਉਹਨਾਂ ਦਾ ਕੰਮ ਹੀ ਇਹ ਹੁੰਦਾ ਵੀ ਅਸੀਂ ਲੱਤ ਅੜਾਉਣੀ। ਉਹਨਾਂ ਦੀ ਲੱਤ ਹੀ ਰੱਬ ਨੇ ਇਸੇ ਆਸਤੇ ਬਣਾਈ ਹੁੰਦੀ ਆ, ਉਹਨਾਂ ਨੂੰ ਰੱਬ ਨੇ ਘੱਲਿਆ ਹੀ ਇਸੇ ਆਸਤੇ ਹੁੰਦਾ ਆ। ਤੇ ਉਹੋ ਹੀ ਚਾਰ ਪੰਜ ਬੰਦੇ ਹਰ ਜਗ੍ਹਾ ਮਤਲਬ ਕਹਿੰਦੇ ਰਹੇ, ਨਹੀਂ ਨਹੀਂ, ਭਗਵੰਤ ਮਾਨ ਐ ਜੋ ਉਹ ਕਿੱਥੋਂ ਕਰੂੰਗਾ, ਇਦਾਂ ਕਿੱਦਾਂ, ਫਲਾਣ ਢੀਂਗ ਹੋ ਜੋ। ਬਾਕੀ ਸਭ ਨੇ ਇਹੋ ਹੀ ਕਿਹਾ ਵੀ ਫੀਮ ਦੀ ਖੇਤੀ ਸ਼ੁਰੂ ਹੋਣੀ ਚਾਹੀਦੀ ਆ ਪੰਜਾਬ 'ਚ। ਸੋ ਭਗਵੰਤ ਮਾਨ ਜੀ, ਮੇਰੀ ਹੱਥ ਜੋੜ ਕੇ ਬੇਨਤੀ ਆ ਤੁਹਾਨੂੰ, ਬੇਨਤੀ ਆ ਹੱਥ ਜੋੜ ਕੇ ਵੀ ਪੰਜਾਬ 'ਚ ਫੀਮ ਦੀ ਖੇਤੀ ਸ਼ੁਰੂ ਕਰੋ, ਜਿਸ ਨਾਲ ਪੰਜਾਬ ਦੇ ਕਿਸਾਨਾਂ ਦੀ ਇਨਕਮ ਵਧੇਗੀ, ਉਹ ਡਿਵੈਲਪ ਹੋਣਗੇ, ਖੁਸ਼ਹਾਲ ਹੋਣਗੇ, ਤਰੱਕੀ ਕਰਨਗੇ, ਮੌਜਾਂ ਲੈਣਗੇ, ਖੁਦ ਵਿਦੇਸ਼ਾਂ ਜਾਣਾ ਛੱਡ ਦੇਣਗੇ। ਸਭ ਤੋਂ ਵੱਡੀ ਗੱਲ ਤੇ ਜਿਹੜਾ ਨਾ ਵਿਦੇਸ਼ਾਂ 'ਚ ਭੱਜਦੇ, ਵਿਦੇਸ਼ਾਂ 'ਚ ਜਾਣਾ ਛੱਡ ਦੇਣਗੇ, ਪੰਜਾਬ 'ਚ ਆਪਣੇ ਪੈਰ ਖੜ੍ਹੇ ਕਰਨਗੇ, ਉਹਨਾਂ ਕੋਲ ਪੈਸਾ ਆਊਗਾ ਤੇ ਨਾਲ ਨਾਲ ਫੀਮ ਦੇ ਹੋਰ ਵੀ ਆਪਣੇ ਪ੍ਰੋਜੈਕਟ ਬਣਾ ਸਕਦੇ ਆ, ਕੋਈ ਛੋਟੀਆਂ ਫੈਕਟਰੀਆਂ ਲਾ ਸਕਦੇ ਆ, ਹੈ ਨਾ? ਤੇ ਜ਼ਰੂਰੀ ਆ ਭਗਵੰਤ ਮਾਨ ਜੀ ਕਿ ਪੰਜਾਬ 'ਚ ਬਹੁਤ ਛੇਤੀ ਤੋਂ ਛੇਤੀ ਫੀਮ ਦੀ ਖੇਤੀ ਹੋਵੇ ਤੇ ਨੌਜਵਾਨੀ ਨਸ਼ੇ ਤੋਂ ਬਚੂਗੀ। ਨੌਜਵਾਨੀ, ਕਿਉਂਕਿ ਤੁਹਾਨੂੰ ਪਤਾ ਇੱਕ ਸਾਈਕੋਲੋਜੀ ਆ ਵੀ ਜਿਵੇਂ ਆਪਾਂ ਖਰਬੂਜੇ ਬੀਜ ਲਈਏ ਇਕੱਲਾ ਵੇਚਣ ਵਾਸਤੇ ਤੇ ਆਪਣਾ ਖਰਬੂਜੇ ਖਾਣ ਨੂੰ ਦਿਲ ਨਹੀਂ ਕਰੂਗਾ। ਜੇ ਆਪਣੇ ਅਮਰੂਦ ਖੇਤਾਂ 'ਚ ਦੋ ਚਾਰ ਬੂਟੇ ਜਦੋਂ ਅਮਰੂਦ ਲੱਗੇ ਹੁੰਦੇ ਆ ਤੇ ਉਦੋਂ ਅਮਰੂਦ ਖਾਣ ਨੂੰ ਦਿਲ ਨਹੀਂ ਕਰਦਾ। ਜਦੋਂ ਅਮਰੂਦ ਸਾਡੇ ਨਹੀਂ ਹੁੰਦੇ, ਫਿਰ ਅਸੀਂ ਸ਼ਹਿਰ ਜਾ ਕੇ ਅਮਰੂਦ ਖਾਂਦੇ ਆ। ਤੇ ਭਗਵੰਤ ਮਾਨ ਜੀ, ਇਹੋ ਹੀ ਬੇਨਤੀ ਆ ਹੱਥ ਜੋੜ ਕੇ ਵੀ ਪੰਜਾਬ ਵਿੱਚ ਭੁੱਕੀ ਦੀ ਖੇਤੀ, ਫੀਮ ਦੀ ਖੇਤੀ ਸ਼ੁਰੂ ਕਰ ਦਿਓ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।